ਸੋ ਜੁੜੇ ਹੋ ਪਰਛਾਵਾਂ ਦੇ ਨਾਲ ਮੈਂ ਹਾਂ ਨਰਿੰਦਰਪੁਰੇਵਾਲ ਮੇਰੇ ਨਾਲ ਹਨ ਰਿੰਕੂ ਰਾਜਾ ਅਸੀਂ ਅੱਜ ਖੜੇ ਆ ਜੀ ਫਾਇਰ ਬਰਗੇਡ ਦੇ ਦਫਤਰ ਦੇ ਵਿੱਚ ਜਿੱਥੇ ਅੱਜ ਬਟਾਲਾ ਦੇ ਐਮ ਐਲ ਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਪਹੁੰਚੇ ਨੇ ਉਹਨਾਂ ਨੇ ਦੱਸਿਆ ਕਿ ਫਾਇਰ ਬਰਗੇਡ ਵੱਲੋਂ ਲੰਮੇ ਸਮੇਂ ਤੋਂ ਕੁਝ ਸਮਾਨ ਦੀ ਡਿਮਾਂਡ ਕੀਤੀ ਜਾ ਰਹੀ ਸੀ ਜੋ ਕਿ ਬਟਾਲਾ ਦੇ ਵਿੱਚ ਇਸ ਦੀ ਬਹੁਤ ਜ਼ਰੂਰਤ ਸੀ ਉਹਨਾਂ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਇੱਕ ਗੱਡੀ ਮੁਹੱਈਆ ਕਰਾਈ ਗਈ ਹੈ ਫਿਰ ਫਾਇਰ ਬਰਗੇਡ ਨੂੰ ਜੋ ਕਿ ਬਟਾਲਾ ਦੇ ਤੰਗ ਇਲਾਕਿਆਂ ਦੇ ਵਿੱਚ ਜਿਹੜੀ ਆਸਾਨੀ ਨਾਲ ਜਾ ਸਕੇਗੀ ਤੇ ਤਾਂ ਜੋ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਹੋ ਸਕੇ ਉਹਨਾਂ ਇਹ ਵੀ ਦੱਸਿਆ ਕਿ ਫਾਇਰ ਦੇ ਵਿੱਚ 3 ਮਿੰਟ ਤੱਕ ਜਿਹੜੇ ਉਹਨਾਂ ਨੇ ਸੂਟ ਮੁਹੱਈਆ ਕਰਵਾਏ ਨੇ ਉਹ ਵੀ ਉਹਨਾਂ ਨੇ ਇੱਥੇ ਮੁਹੱਈਆ ਕਰਵਾਏ ਨੇ ਤਾਂ ਜੋ 3 ਤੱਕ ਫਾਇਰ ਦੇ ਅੰਦਰ ਜਾ ਕੇ ਲੋਕਾਂ ਦੀ ਸੇਫਟੀ ਕਰ ਸਕਦੇ ਨੇ ਉਹਨਾਂ ਨੇ ਇੱਕ ਲਾਈਟ ਦਾ ਦਿਖਾਇਆ ਕਿ ਲਾਈਟ ਦਾ ਵੀ ਇੱਕ ਵਿਸ਼ੇਸ਼ ਪ੍ਰਬੰਧ ਦਾ ਜਿਹੜੀ ਲਾਈਟ ਮੁਹੱਈਆ ਕਰਾਈ ਗਈ ਆ ਉਹ ਕਾਫੀ ਪੀੜੇ ਇਲਾਕਿਆਂ ਦੇ ਵਿੱਚ ਜਾ ਕੇ ਕਾਫੀ ਦੂਰ ਤੱਕ 13 14 ਫੁੱਟ ਤੱਕ ਉਹ ਲਾਈਟ ਜਿਹੜੀ ਹੈ ਲਾਈਟਿੰਗ ਦੇਗੀ ਔਰ ਸੇਫਟੀ ਕਰੇਗੀ ਇੱਥੇ ਹੋਰ ਵੀ ਕਈ ਸਮਾਨ ਇੱਕ ਜਿਵੇਂ ਕਿ ਨਵੀਂ ਟੈਕਨੋਲੋਜੀ ਦੇ ਕਟਰ ਨੇ ਉਹ ਵੀ ਮੁਹੱਈਆ ਕਰਵਾਏ ਗਏ ਹਨ ਇਸ ਮੌਕੇ ਫਾਇਰ ਅਫੀਸਰ ਨੇ ਔਰ ਬਟਾਲਾ ਐਸ ਡੀ ਐਮ ਨੇ ਕੀ ਕੁ ਜਾਣਕਾਰੀ ਦਿੱਤੀ ਸੁਣਦੇ ਆ ਉਹਨਾਂ ਦੀ ਜਵਾਨੀ ਦੇਖਦੇ ਰਹੋ ਚੈਨਲ ਪਰਸ਼ਾਵਾਂ ਦੇਖੋ ਜੀ ਅੱਜ ਕਾਫੀ ਲੰਮੇ ਸਮੇਂ ਤੋਂ ਡਿਮਾਂਡ ਸੀ ਸਾਡੇ ਅਫਸਰ ਸਹਿਬਾਨਾਂ ਦੀ ਔਰ ਜਦੋਂ ਵੀ ਇਹਨਾਂ ਨੇ ਮੈਨੂੰ ਮਿਲਣਾ ਤੇ ਮੈਨੂੰ ਇਹੋ ਗੱਲ ਕਰਨੀ ਵੀ ਸਾਡੇ ਕੋਈ ਸ਼ਹਿਰ ਜਾਣ ਵਾਸਤੇ ਵਹੀਕਲ ਜਿਹੜਾ ਜੇ ਕੋਈ ਸ਼ਹਿਰ ਦੇ ਵਿੱਚ ਕੋਈ ਦਿੱਕਤ ਆ ਜਾਂਦੀ ਹੈ ਇੰਟਰਨਲ ਤੇ ਸਾਨੂੰ ਬੜੀ ਪ੍ਰੋਬਲਮ ਹੁੰਦੀ ਹੈ ਵੱਡੀਆਂ ਗੱਡੀਆਂ ਨੇ ਤੇ ਸਾਨੂੰ ਜਿਹੜੀ ਸ਼ਹਿਰ ਦੇ ਇੰਟਰਨਲ ਗੱਡੀ ਜਿਹੜੀ ਜਰੂਰੀ ਚਾਹੀਦੀ ਹੈ ਉਹ ਇੱਕ ਕਾਫੀ ਲੰਮੇ ਸਮੇਂ ਤੋਂ ਡਿਮਾਂਡ ਸੀ ਤੇ ਮਾਨਜੋਗ ਸੀਐਮ ਸਾਹਿਬ ਮੁੱਖ ਮੰਤਰੀ ਪੰਜਾਬ ਭਗਵਨ ਪੰਜੀ ਨੂੰ ਮੈਂ ਬੇਨਤੀ ਕੀਤੀ ਉਹਨਾਂ ਨੂੰ ਤੇ ਅੱਜ ਉਹਨਾਂ ਨੇ ਸਾਡੀਆਂ ਬੇਨਤੀਆਂ ਨੂੰ ਕਬੂਲ ਕਰਦੇ ਹੋਏ ਛੋਟੀ ਜਿਹੜੀ ਗੱਡੀ ਜਿਹੜੀ ਹੈ ਸਾਨੂੰ ਪ੍ਰੋਵਾਈਡ ਕੀਤੀ ਹੈ ਜਿਹਦੇ ਵਿੱਚ ਸ਼ਹਿਰ ਦੇ ਇੰਟਰਨਲ ਜੇ ਕੋਈ ਕੰਮ ਨਾ ਕਰੇ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ ਤੇ ਕਾਫੀ ਦਾ ਸਾਨੂੰ ਸਾਥ ਮਿਲੂਗਾ ਉਹਦੇ ਨਾਲ ਨਾਲ ਜਿਹੜੀ ਆਧੁਨਿਕ ਮੈਂ ਕਹਿ ਸਕਦਾ ਲੇਟੈਸਟ ਜਿਹੜੀ ਟੈਕਨੋਲੋਜੀ ਜਿ ਤਰ੍ਹਾਂ ਤੁਸੀਂ ਦੇਖਿਆ ਹੋਊਗਾ ਲਾਈਟਾਂ ਜਿਹੜੀਆਂ ਨੇ ਜਿਤਨਾ ਰਾਤ ਨੂੰ ਜਿੱਥੇ ਅੱਗ ਲੱਗਦੀ ਆ ਨੇਚਰਲੀ ਬੱਤੀ-ਬੁੱਤੀ ਬੰਦ ਕਰਨੀ ਪੈਂਦੀ ਆ ਸਾਨੂੰ ਲਾਈਟ ਦਾ ਪ੍ਰਬੰਧ ਕੀਤਾ ਹੋਇਆ ਵਿਦ ਜਨਰੇਟਰ ਦਾ ਪਲੱਸ ਸੂਟ ਜਿਹੜੇ ਨੇ ਨਵੇਂ ਜਿਹੜੇ ਆਪਾਂ ਕਹਿ ਸਕਦੇ ਆ ਵੀ ਇਹਨਾਂ ਨੂੰ ਫਾਇਰ ਬ੍ਰਿਗੇਡ ਨੂੰ ਦਿੱਤੇ ਆ ਜਿਹਦੇ ਨਾਲ 3 ਮਿੰਟ ਦੇ ਵਿੱਚ ਅੱਗ ਦੇ ਵਿੱਚ ਰਹਿ ਕੇ ਵੀ ਇਹ ਲੋਕਾਂ ਦਾ ਬਚਾਅ ਕਰ ਸਕਦੇ ਕਈ ਕਟਰ ਜਿਹੜੇ ਨੇ ਨਾਲ ਦਿੱਤੇ ਨੇ ਔਰ ਕਈ ਵਾਰੀ ਜਦੋਂ ਅੱਗ ਲੱਗਦੀ ਆ ਗੈਸ ਜਿਹੜੀ ਆ ਉਹ ਲੀਕ ਕਰ ਜਾਂਦੀ ਔਰ ਗੈਸ ਦਾ ਪਤਾ ਨਹੀਂ ਲੱਗਦਾ ਵੀ ਇਹ ਗੈਸ ਕਿਹੜੀ ਆ ਕਿਉਂਕਿ ਕਈ ਵਾਰੀ ਇਹ ਦੇਖਣਾ ਪੈਂਦਾ ਵੀ ਕੋਈ ਜ਼ਹਿਰੀਲੀ ਗੈਸ ਤੇ ਨਹੀਂ ਉਹ ਵੀ ਅੱਜ ਆਧੁਨਿਕ ਜਿਹੜਾ ਟੈਕਨੋਲੋਜੀ ਜਿਹੜੀ ਨਿਊ ਆਈ ਆ ਨਵੀਂ ਆਈ ਆ ਉਹ ਵੀ ਇਹਨਾਂ ਨੂੰ ਜਿਹੜਾ ਮੈਂ ਕਹਿ ਸਕਦਾ ਵੀ ਜੰਤਰ ਜਿਹੜਾ ਉਹ ਪ੍ਰੋਵਾਈਡ ਜਿਹੜਾ ਕੀਤਾ ਗਿਆ ਸੋ ਇਹਦੇ ਨਾਲ ਮੈਂ ਕਹਿ ਸਕਦਾ ਵੀ ਸਾਡਾ ਜਿਹੜਾ ਫਾਇਰ ਬਗੇਟ ਅੱਗੇ ਨਾਲੋਂ ਹੋਰ ਤਰੱਕੀ ਚ ਹੋਰ ਕਾਮਯਾਬੀ ਚ ਗਿਆ ਛ ਸਰ ਇੱਕ ਗੱਲ ਕਹੂੰਗਾ ਜੀ ਸਕੂ ਅੱਜ ਤੇ ਪਾਣੀਆਂ ਦੇ ਮੁੱਦੇ ਦੀ ਗੱਲ ਚੱਲ ਰਹੀ ਹੈ ਸੈਂਟਰ ਜਿਹੜੀ ਹੈ ੱੱਕੇ ਨਾ ਪਾਣੀ ਲੈਣਾ ਜਾ ਰਿਹਾ ਅੱਜ ਤੇ ਉਹ ਕਹਿੰਦੇ ਨਾ ਪਾਣੀਆਂ ਦੇ ਰੱਖ ਕੇ ਪਾਣੀ ਕਿੰਨਾ ਕਰਕੇ ਬਚਾਇਆ ਜਾ ਰਿਹਾ ਕਿੰਨਾ ਕਰਕੇ ਆਪਾਂ ਇਹਨਾਂ ਐਫਰਟ ਕਰ ਰਹੇ ਆ ਵੀ ਕਿਉਂਕਿ ਸਾਡੇ ਕਿਸਾਨਾਂ ਨੂੰ ਜ਼ਰੂਰਤ ਹੈ ਸਾਡੇ ਜ਼ਿਮੀਂਦਾਰਾਂ ਨੂੰ ਲੋੜ ਹੈ ਕਿਉਂਕਿ ਵਾਈ ਵਾਸਤੇ ਫਸਲ ਵਾਸਤੇ ਹਰ ਪਾਣੀ ਦੀ ਜ਼ਰੂਰਤ ਜਿਹੜੀ ਸਾਡੇ ਵਾਸਤੇ ਬਹੁਤ ਇੱਕ ਖਾਸ ਹੈ ਪਰ ਦੁੱਖ ਦੀ ਗੱਲ ਇਹ ਹੈ ਵੀ ਇਸ ਮੌਕੇ ਦੇ ਵਿੱਚ ਸਾਡੇ ਭਰਾਵਾਂ ਨੇ ਹਾ ਦਾ ਵੀ ਨਾਰਾ ਨਹੀਂ ਮਾਰਿਆ ਸੋ ਕਹਿਣ ਦਾ ਭਾਵ ਆ ਆਪਾਂ ਮੈਂ ਤਾਂ ਅੱਗੇ ਵੀ ਇਹੋ ਬੇਨਤੀ ਕਰਦਾ ਹੁਣ ਨਾ ਵਾ ਪ੍ਰਸ਼ਾਸਨ ਦਾ ਸਰਕਾਰ ਦਾ ਸਾਥ ਦਿਓ ਜੇ ਆਪਾਂ ਤਰੱਕੀ ਚ ਲੈ ਕੇ ਜਾਣਾ ਚਾਹੁੰਦੇ ਆ ਤੇ ਜੇ ਆਪਾਂ ਨਹੀਂ ਤਰੱਕੀ ਚ ਲੈ ਕੇ ਜਾਣਾ ਚਾਹੁੰਦੇ ਫਿਰ ਆਪਾਂ ਉਲਟ ਚੱਲੀਏ ਤੇ ਫਿਰ ਉਹਦਾ ਫਾਇਦਾ ਘੱਟ ਤੇ ਨੁਕਸਾਨ ਤੇ ਜ਼ਿਆਦਾ ਆ ਅ ਅੱਜ ਬਟਾਲਾ ਮਿਊਨਿਸਪਲ ਕਾਰਪੋਰੇਸ਼ਨ ਨੂੰ ਸਾਡੇ ਬਟਾਲੇ ਦੇ ਸਤਕਾਰਯੋਗ ਐਮਐਲਏ ਸਾਹਿਬ ਸ਼੍ਰੀ ਸ਼ਹਿਰੀ ਕਲਸੀ ਜੀ ਦੇ ਐਫਰਟਸ ਦੇ ਸਦਕਾ ਉਹਨਾਂ ਦੇ ਉਦਦਮ ਸਦਕਾ ਸਾਨੂੰ ਪੰਜਾਬ ਸਰਕਾਰ ਤੋਂ ਇਹ ਇੱਕ ਵਹੀਕਲ ਕਿਯੂਆਰਵੀ ਕਿਕ ਰਿਸਪੌਂਸ ਵਹੀਕਲ ਮਿਲਿਆ ਹੈ ਜੋ ਕਿ ਫਾਇਰ ਸਟੇਸ਼ਨ ਨੂੰ ਦਿੱਤਾ ਗਿਆ ਔਰ ਇਹਦੇ ਨਾਲ ਕਾਫੀ ਇਕੁਪਮੈਂਟ ਮਿਲਿਆ ਤੇ ਅਸੀਂ ਧੰਨਵਾਦੀ ਐਮਐਲਏ ਸਾਹਿਬ ਦੇ ਤੇ ਉਮੀਦ ਕਰਦੇ ਹਾਂ ਕਿ ਇਸ ਵਹੀਕਲ ਦੇ ਆਉਣ ਨਾਲ ਜਿਹੜਾ ਸ਼ਹਿਰ ਦੇ ਅੰਦਰ ਅਗਰ ਇਨ ਕੇਸ ਕੋਈ ਮਿਸਹੈਪਨਿੰਗ ਹੁੰਦੀ ਹੈ ਤੇ ਉਹਨੂੰ ਕੰਟਰੋਲ ਕਰਨ ਵਿੱਚ ਕਿੱਕ ਰਿਸਪਾਂਸ ਦਿੱਤਾ ਜਾਏਗਾ ਤੇ ਅਤੇ ਇਨਸ਼ੋਰ ਕੀਤਾ ਜਾਏਗਾ ਕਿ ਜਿਹੜਾ ਹੈ ਕਿ ਨੁਕਸਾਨ ਨਾ ਹੋਵੇ ਕਿਸੇ ਚੀਜ਼ ਦਾ ਜਾਣੇ ਵਾਲੀ ਨੁਕਸਾਨ ਨਾ ਹੋਵੇ ਤੇ ਇਸ ਤਰ੍ਹਾਂ ਦੇ ਗੈਜਟਸ ਨਾਲ ਕੰਫੀਡੈਂਸ ਬਿਲਡ ਹੁੰਦਾ ਪਬਲਿਕ ਦੇ ਅੰਦਰ ਕਿ ਉਹਨਾਂ ਦੀ ਸੇਫਟੀ ਵਾਸਤੇ ਫਾਇਰ ਬ੍ਰਿਗੇਡ ਕੰਮ ਕਰ ਰਹੀ ਹੈ ਮਿਊਨਿਸਪਲ ਕਾਰਪੋਰੇਸ਼ਨ ਕੰਮ ਕਰ ਰਹੀ ਹੈ ਔਰ ਮੈਂ ਆਸ ਕਰਦਾ ਹਾਂ ਕਿ ਸਾਡੇ ਜਿਹੜੇ ਇੱਥੇ ਦੇ ਫਾਇਰ ਆਫੀਸਰ ਹੈ ਸ਼੍ਰੀ ਨੀਰਜ ਸ਼ਰਮਾ ਜੀ ਇਹ ਪਹਿਲਾਂ ਵੀ ਬਹੁਤ ਅੱਛਾ ਕੰਮ ਕਰ ਰਹੇ ਤੇ ਇਹਨਾਂ ਦੀ ਟੀਮ ਸਾਰੀ ਬਹੁਤ ਅੱਛਾ ਕੰਮ ਕਰ ਰਹੀ ਹੈ ਤੇ ਇਹੇ ਉਮੀਦ ਕਰਦਾ ਕਿ ਜੋ ਇਕਪਮੈਂਟ ਮਿਲਿਆ ਲੇਟਸਟ ਮਿਲਿਆ ਇਹਦੇ ਨਾਲ ਇਹਨਾਂ ਤੇ ਜਿਹੜਾ ਐਫੀਸ਼ੀਐਂਸੀ ਹੈ ਇਹ ਹੋਰ ਵੀ ਵਧੇਗੀ ਮੈਂ ਨੀਰੇਸ਼ ਸ਼ਰਮਾ ਫਾਇਰ ਅਫਸਰ ਨਗਰਨੇਕਾ ਮਟਾਲਾ ਤੋਂ ਅੱਜ ਸਾਨੂੰ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਮਟਾਲਾ ਫਾਇਰ ਬ੍ਰਿਗੇਡ ਨੂੰ ਅਪਗ੍ਰੇਡ ਕਰਨ ਵਾਸਤੇ ਇੱਕ ਕਯੂਆਰਵੀ ਵਾਹਨ ਤੇ ਕੁਝ ਸਾਡੇ ਫਾਇਰ ਫਾਈਟਿੰਗ ਦੇ ਜਿਹੜੇ ਇਕਪਮੈਂਟ ਉਹ ਦਿੱਤੇ ਗਏ ਨੇ ਜੋ ਐਮਐਲਏ ਸਾਹਿਬ ਵੱਲੋਂ ਅੱਜ ਸਾਨੂੰ ਹੈਂਡਓਵਰ ਕੀਤੇ ਜਾਣੇ ਆ ਅਜੋਸੇ ਫਲਕ ਵਿੱਚ ਰਹੀ ਇਥੇ ਜਿਹੜਾ ਪ੍ਰੋਗਰਾਮ ਅੱਗੇ ਜਾਣਕਾਰੀ ਸਰ ਸਾਨੂੰ ਇੱਕ ਤੇ ਫਾਇਰ ਸੂਟ ਦਿੱਤੇ ਗਿਆ ਇਹਨਾਂ ਦੀ ਜਿਹੜੀ ਫਾਇਰ ਰੈਜ਼ਿਡੈਂਸ ਆ ਉਹ 3 ਮਿੰਟ ਦੀ ਹੈ ਹੀ 3 ਮਿੰਟ ਗੁਜ਼ਰ ਸਕਣੇ ਅੱਗ ਦੇ ਵਿੱਚ ਪਾ ਕੇ ਨੂੰ ਕਿਸੇ ਨੂੰ ਆ ਪਾ ਰੈਸਕਿਊ ਕਰਨਾ ਜਾਂ ਕਿਸੇ ਅੰਦਰ ਕੋਈ ਫਸਿਆ ਹੋ ਦਾ ਉਹਨੂੰ ਕੱਢਣ ਵਾਸਤੇ ਅੱਗ ਦੇ ਵਿੱਚ ਉਹ ਸਾਡਾ ਕਰਮਚਾਰੀ ਨੂੰ ਪਾ ਕੇ ਉਹਨੂੰ ਸੇਫਲੀ ਕੱਢ ਕੇ ਬਾਹਰ ਲਿਆ ਸਕਦਾ ਸੈਕਿੰਡ ਸਾਨੂੰ ਦਿੱਤੇ ਗਿਆ ਕੰਬੀ ਟੂਲ ਜਿਹੜੇ ਇਲੈਕਟ੍ਰਿਕ ਆਪਰੇਟ ਆ ਕਿਸੇ ਵੀ ਬਿਲਡਿੰਗ ਕਲਾਪਸ ਹੋ ਜਾਂਦੀ ਹੈ ਜਾਂ ਕੋਈ ਵਹੀਕਲ ਆਪਸ ਵਿੱਚ ਟਕਰਾ ਜਾਂਦੇ ਆ ਉਹਨਾਂ ਵਿੱਚ ਕੋਈ ਬੰਦਾ ਫਸ ਜਾਂਦਾ ਉਹਨਾਂ ਨੂੰ ਕੱਢਣ ਵਾਸਤੇ ਕਿਸੇ ਵਹੀਕਲ ਨੂੰ ਕੱਟਣ ਵਾਸਤੇ ਜਾਂ ਕਿਸੇ ਗੇਟ ਨੂੰ ਸ਼ਟਰ ਨੂੰ ਕੱਟਣ ਵਾਸਤੇ ਸਾਨੂੰ ਇਹ ਕੰਪੀ ਟੂਲ ਜਿਹੜੇ ਆ ਇਲੈਕਟ੍ਰਿਕ ਆਪਰੇਟ ਦਿੱਤੇ ਗਏ ਨੇ ਇਹ ਵੀ ਕਾਫੀ ਫਾਇਰ ਫਾਈਟਿੰਗ ਵਾਸਤੇ ਯੂਜੇਬਲ ਜਿਹੜੇ ਆ ਗੈਜਟ ਨੇ ਉਸ ਤੋਂ ਬਾਅਦ ਸਾਨੂੰ ਇੱਕ ਸਾਡੀ ਡਿਮਾਂਡ ਸੀਗੀ ਕਾਫੀ ਚਿਰ ਤੋਂ ਵੀ ਅਸੀਂ ਫਾਇਰ ਜਦੋਂ ਫਾਈਟਿੰਗ ਕਰਨ ਜਾਂਦੇ ਆ ਉੱਥੇ ਗੈਸ ਕਈ ਵਾਰੀ ਇਨਸੀਡੈਂਟ ਹੋਇਆ ਸਾਡੇ ਸ਼ਹਿਰ ਚ ਵੀ ਅਮੋਨੀਆ ਗੈਸ ਲੀਕ ਹੋਈ ਆ ਜਾਂ ਦੂਸਰੇ ਇਨਸੀਡੈਂਟ ਹੋਏ ਆ ਉਹਦੇ ਚ ਸਾਨੂੰ ਕਿਸੇ ਵੇਲੇ ਸਾਨੂੰ ਜਾਂਦੇ ਪਤਾ ਨਹੀਂ ਲੱਗਦਾ ਵੀ ਉੱਥੇ ਕਿਹੜੀ ਗੈਸ ਆ ਮੌਕੇ ਤੇ ਉਹ ਸਾਨੂੰ ਇੱਕ ਗੈਸ ਡਿਟੈਕਟਰ ਵੀ ਦਿੱਤਾ ਗਿਆ ਜਿਹਦੇ ਵਿੱਚ ਉਸ ਏਰੀਏ ਵਿੱਚ ਕਿਹੜੀ ਗੈਸ ਦੀ ਮਾਤਰਾ ਜ਼ਿਆਦਾ ਵਾ ਟਾਕਸਿਕ ਹੈ ਉਹ ਕਿਸ ਤਰ੍ਹਾਂ ਦੀ ਹੈ ਗੈਸ ਉਹਦੇ ਬਾਰੇ ਵੀ ਜਾਣਕਾਰੀ ਮਿਲਦੀ ਆ ਉਸ ਤੋਂ ਬਾਅਦ ਇੱਕ ਸਾਨੂੰ ਦਿੱਤਾ ਗਿਆ ਵਾ ਲਾਈਟਿੰਗ ਟਾਵਰ ਦਿੱਤਾ ਗਿਆ ਉਹ ਜਿਹੜਾ ਲਾਈਟਿੰਗ ਟਾਵਰ ਆ ਜਿਸ ਨਾਲ ਕੋਈ ਅਰਥਕ ਕੋਈ ਕ ਆ ਜਾਂਦਾ ਜਾਂ ਕੋਈ ਬਿਲਡਿੰਗ ਕਲੈਪਸ ਕਰ ਜਾਂਦੀ ਹੈ ਜਿੱਥੇ ਬਿਜਲੀ ਦਾ ਛੇਤੀ ਪੋਸੀਬਲ ਆਉਣ ਹੋਣਾ ਮੁਸ਼ਕਲ ਹੁੰਦਾ ਉਥੇ ਅਸੀਂ ਇਹ ਪੋਰਟੇਬਲ ਸਾਡੇ ਕੋਲ ਜਨਰੇਟਰ ਆ ਔਰ ਗੈਸ ਟਾਬਰ ਆ ਇਹ 11 12 ਫੋਟ ਉੱਪਰ ਜਿਹੜਾ ਖੁੱਲ ਜਾਂਦਾ 360 ਡਿਗਰੀ ਉੱਪਰ ਇਹ ਜਿਹੜੀ ਲਾਈਟ ਜਿਹੜੀ ਆ ਦੰਦਾ ਆਪਣੀ ਇਹਨੂੰ 360 ਡਿਗਰੀ ਚ ਵੀ ਯੂਜ਼ ਕਰ ਸਕਦੇ ਆ 180 ਡਿਗਰੀ ਚ ਵੀ ਯੂਜ਼ ਕਰ ਸਕਦੇ ਆ ਇਹਦੀ ਹੁਣ ਡੈਮੋ ਵੀ ਆਂਦੇ ਆ ਸਾਫ ਤੇ ਫਿਰ ਤੁਹਾਨੂੰ ਚੋਂ ਲਗਭਗ ਸਮਾਨ ਸਾਡੇ ਕੋਲ ਕੋਈ ਵੀ ਨਹੀਂ ਸੀਗਾ ਕੋਈ ਇੱਕ ਰਿਸਪੌਂਸ ਜਿਹੜੀ ਵਹੀਕਲ ਸਾਡੇ ਕੋਲ ਯੂਨਿਟ ਆਇਆ ਇਹ ਸਾਡੇ ਅੰਦਰਲੇ ਬਜ਼ਾਰਾਂ ਵਾਸਤੇ ਕਾਫੀ کارਗਰ ਆ ਤੁਸੀਂ ਜਾਣਦੇ ਹੋ ਵੀ ਸਾਡਾ ਜਿਹੜਾ ਚੱਕਰੀ ਬਾਜ਼ਾਰ ਮੇਨ ਸਾਡੀ ਰੀੜ ਦੀ ਹੱਡੀ ਹੈ ਸ਼ਹਿਰ ਦੀ ਸਾਰਾ ਸਾਡਾ ਕਾਰੋਬਾਰ ਉਸੇ ਉੱਤੇ ਟਿਕਿਆ ਪਿੱਛੇ ਜੀ ਉੱਥੇ ਇਨਸੀਡੈਂਟ ਵੀ ਆਗ ਵੀ ਲੱਗਦੀ ਹੈ ਲੇਕਿਨ ਉੱਥੇ ਵੱਡਾ ਟੈਂਡਰ ਕੋਈ ਜਾ ਨਹੀਂ ਪੰਦਾ ਇਹ ਜਿਹੜਾ ਸਾਡੇ ਕੋਲ ਇੱਕ ਰਿਸਪੌਂਸ ਵਾਹਨ ਆ ਇਹ ਉੱਥੇ ਕਾਫੀ کارਗਰ ਆ ਇਹਦੇ 'ਚ ਜਿਹੜਾ ਮਿਸਟ ਪੰਪ ਲੱਗਾ ਉਹ ਵੀ ਕਾਫੀ کارਗਰ ਹੈ ਫੋਮ ਵੀ ਇੱਥੇ ਓਪਰੇਟ ਹੁੰਦੀ ਹੈ ਇਹ ਜਿਹੜਾ ਸਮਾਨ ਹੈ ਲਗਭਗ 50 ਲੱਖ ਤੋਂ ਉੱਪਰ ਹੀ ਹੈ ਸਾਡੀ ਸਮੇਂ-ਸਮੇਂ ਸਰ ਜਾਂਦੀਆਂ ਰਹਿੰਦੀਆਂ ਨੇ ਜਿਸ ਤਰ੍ਹਾਂ ਦੀ ਸਾਨੂੰ ਜੀਜ ਦੀ ਜ਼ਰੂਰਤ ਹੁੰਦੀ ਹੈ ਅਸੀਂ ਆਪਣੀ ਹੈੱਡ ਆਫਿਸ ਨੂੰ ਜ਼ਰੂਰ ਇਹਦੇ ਬਾਰੇ ਜਾਣੂ ਕਰਾਉਣਾ ਹੈ ਇਸ ਤੋਂ ਇਲਾਵਾ ਆਪਾਂ ਜਿਹੜੀ ਆ ਦੋ ਵੱਡੇ ਫਾਇਰ ਟੈਂਡਰਾਂ ਦੀ ਵੀ ਡਿਮਾਂਡ ਕੀਤੀ ਗਈ ਹੈ ਸਾਡੇ ਵੱਲੋਂ ਕਿਉਂਕਿ ਸਾਡੇ ਕੋਈ ਏਰੀਆ ਕਾਫੀ ਜ਼ਿਆਦਾ ਵੱਡਾ ਵਾ ਸ੍ਰੀ ਹਰਗੁਬਿੰਦ ਘਮਾਨ ਕਾਦੀਆਂ ਹਰਚੋਵਾਲ ਫਟੇਗੜ ਚੂੜੀਆਂ ਡੇਰਾ ਬਾਬਰ ਨਾਨਕ ਔਰ ਬਟਾਲਾ ਸ਼ਹਿਰ ਇੰਡਸਟਰੀ ਹਬ ਹੋਣ ਕਰਕੇ ਗੁਰਨਾਨਕ ਦੇਵ ਜੀ ਦਾ ਵਿਆਹ ਪਰ ਵੀ ਹਰ ਸਾਲ ਹੀ ਟੁੰਗਤਾਂ ਮਨਾਉਂਦੇ ਆ ਲੱਖਾਂ ਸ਼ਰਧਾਲੂ ਆਉਂਦੇ ਆ ਉਹਨਾਂ ਦੀ ਸੇਫਟੀ ਵਾਸਤੇ ਅਸੀਂ 2 ਫਾਇਰ ਟੈਂਡਰ ਹੋਰ ਮਲਟੀਪਰਪਸ ਦੀ ਡਿਮਾਂਡ ਜਿਹੜੀ ਆ ਆਪਣੇ ਹੈੱਡ ਆਪਸ਼ਨ ਨੂੰ ਕੀਤੀ ਦੀ ਆ ਮੈਨੂੰ ਮੇ ਵੀ ਆ ਕਿ ਇੱਕ ਤੇ ਸਾਨੂੰ ਜਰੂਰ ਮਿਲੇਗਾ ਲੇਕਿਨ ਜੇ ਅਸੀਂ ਥੋੜਾ ਜਿਆ ਐਫਰਟ ਹੋਰ ਜ਼ਿਆਦਾ ਕਰਾਂਗੇ ਤੇ ਸਾਨੂੰ ਸ਼ਾਇਦ ਸਰ ਹਾਂਜੀ ਇਸ ਵੇਲੇ ਤੇ ਸਾਡੇ ਕੋਲ ਟੋਟਲ ਜਿਹੜੇ ਆ 31 ਕਰਮਚਾਰੀ ਆ ਟੋਟਲ ਤੇ ਜਿਹਦੇ ਚੋਂ ਅਸੀਂ 8-9 ਕਰਮਚਾਰੀ ਡੇਰਾ ਬਾਬਾ ਨਾਨਕ ਡਿਪਿਊਟ ਕੀਤੇ ਤੇ ਇੱਕ ਫਾਇਰ ਟੈਂਡਰ ਵੀ ਉੱਥੇ ਡਿਪਿਊਟ ਕੀਤਾ ਤਾਂ ਕਿਉਂਕਿ ਡੇਲੀ 5-6 ਕਾਲਾ ਡੇਰਾ ਬਾਬਾ ਨਾਨਕ ਤੋਂ ਆ ਰਹੀਆਂ ਸੀ ਤੇ ਸਾਨੂੰ ਜਾਣਾਂ ਵਿੱਚ ਸਮਾਂ ਜ਼ਿਆਦਾ ਵੇਸਟ ਕਰ ਹੁੰਦਾ ਸੀਗਾ ਇਸ ਕਰਕੇ ਇੱਕ ਪੱਕਾ ਫਾਇਰ ਟੈਂਡਰ ਉੱਥੇ ਐਸਡੀਐਮ ਦਫ਼ਤਰ 'ਚ ਲਗਾਇਆ ਗਿਆ ਜਿਹੜਾ ਉੱਥੋਂ ਹੀ ਆਪਰੇਸ਼ਨ ਨੂੰ ਅੰਜਾਮ ਦਿੰਦਾ